ਜੀ ਅੱਜ। ਉਹ ਤੋਂ ਸਾਡਾ ਹੱਕ ਮੰਗਣ ਦਾ ਵੀ ਹੱਕ ਬਣਦਾ, ਦੇਣ ਦਾ ਵੀ ਹੱਕ ਬਣਦਾ।
ਅਧਿਕਾਰ ਹੈ। ਬਿਲਕੁਲ, ਬਿਲਕੁਲ।
ਉਹਦਾ ਅਧਿਕਾਰ ਹੈ ਦੇਣਾ। ਸੁਣੇ, ਪੰਜਾਬ ਦੀ ਗੱਲ ਸੁਣੇ, ਹਰਿਆਣੇ ਦੀ ਸੁਣੇ, ਰਾਜਸਥਾਨ ਦੀ ਸੁਣੇ,
ਸਾਰੇ ਰਾਜਾਂ ਦੀ ਸੁਣੇ ਜੀ।
ਉਹ ਸਾਡਾ ਰਾਜਾ ਹੈ, ਸਾਡੀ ਗੱਲ ਸੁਣੇ।
ਅੱਛਾ, ਇੱਕ ਗੱਲ ਹੋਰ ਮੇਰੇ ਦਿਮਾਗ 'ਚ ਆ ਗਈ ਗੱਲਾਂ ਚੱਲਦੀਆਂ ਚੋਂ, ਵੀ ਪਿਛਲੇ ਸਮੇਂ 'ਚ ਨਾ ਇੱਕ, ਮਤਲਬ ਜਿਹੜਾ ਹਾਈ ਕੋਰਟ ਸੀਗੀ, ਉਹਨੇ ਫੈਸਲਾ ਦਿੱਤਾ, ਹਰਿਆਣਾ ਸਰਕਾਰ ਨੂੰ ਹਦਾਇਤ ਕੀਤੀ ਵੀ ਹਫ਼ਤੇ ਦੇ ਵਿੱਚ ਵਿੱਚ ਤੁਸੀਂ ਇਹ ਬਾਰਡਰ ਖੋਲ੍ਹੋ। ਕਿਸਾਨਾਂ ਦਾ ਹੱਕ ਹੈਗਾ, ਉਹ ਆਪਣੀਆਂ ਮੰਗਾਂ ਲਈ ਜਿਹੜਾ ਹੈਗਾ ਪ੍ਰੋਟੈਸਟ ਕਰ ਸਕਦੇ ਨੇ, ਰੋਸ ਪ੍ਰਦਰਸ਼ਨ ਕਰ ਸਕਦੇ ਨੇ, ਉਹ ਦਿੱਲੀ ਜਾ ਸਕਦੇ ਨੇ, ਉਹ ਹੱਕ ਹੈ, ਖੋਲ੍ਹੋ। ਤਾਂ ਉਹਨਾਂ ਨੇ ਕੀ ਕਰਿਆ, ਖੋਲ੍ਹਣ ਦੀ ਬਜਾਏ ਸੁਪਰੀਮ ਕੋਰਟ ਦੇ ਵਿੱਚ ਅਪੀਲ ਪਾਤੀ। ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਤੀ ਪੰਜ ਮੈਂਬਰਾਂ ਦੀ, ਨਾਲ
ਕਰੀ ਜਾਂਦੇ, ਤੂੰ ਫੋਨ ਨਹੀਂ ਆਉਂਦਾ।
ਨਾਲ ਉਹਨਾਂ ਨੇ ਮਤਲਬ ਪੰਜਾਬ ਸਰਕਾਰ ਨੂੰ ਇਹ ਹਦਾਇਤ ਕਰ ਦਿੱਤੀ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਹੈ ਉਹ ਖਰਾਬ ਹੈ, ਤੁਸੀਂ ਜਿਹੜਾ ਉਹਨਾਂ ਨੂੰ ਹਸਪਤਾਲ 'ਚ ਦਾਖਲ ਕਰਾਓ। ਪਰ ਉਹਨਾਂ ਨੇ ਨਾ ਤਾਂ ਹਰਿਆਣਾ ਸਰਕਾਰ ਨੂੰ ਕੋਈ ਹਦਾਇਤ ਜਾਰੀ ਕੀਤੀ। ਇਹਨਾਂ ਨੂੰ ਫੜਾ ਦਿਓ। ਤੁਸੀਂ ਲੈ ਲਓ ਕੋਈ, ਤੁਸੀਂ ਲੈ ਲਓ, ਇਹਦੇ ਉੱਤੇ ਥੋੜ੍ਹਾ ਤੁਸੀਂ ਬੋਲੋਗੇ? ਓਕੇ। ਮਤਲਬ ਨਾ ਤਾਂ ਉਹਨਾਂ ਨੇ ਹਰਿਆਣਾ ਸਰਕਾਰ ਨੂੰ ਕੋਈ ਹਦਾਇਤ ਕੀਤੀ, ਬਲਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ the order ਹੈ ਜਿਹੜਾ, ਉਹਦੇ ਤੇ ਸਟੇ ਜਾਰੀ ਕਰਤੀ, ਤੇ ਨਾ ਹੀ ਉਹਨਾਂ ਨੇ ਕੇਂਦਰ ਸਰਕਾਰ ਨੂੰ। ਕੇਂਦਰ ਸਰਕਾਰ ਬਾਰੇ ਜਿਹੜੇ ਪੰਜਾਬ ਦੇ ਕਿਸਾਨਾਂ ਦੇ ਆਗੂ ਨੇ, ਉਹਨਾਂ ਸਾਰਿਆਂ ਨੇ ਕਿਹਾ ਕਿ ਸਾਡਾ ਪੰਜਾਬ ਸਰਕਾਰ ਨਾਲ ਕੋਈ ਲੱਲਾ ਕੱਖਾ ਨਹੀਂ, ਇਹ ਤਾਂ ਡੱਲੇਵਾਲ ਸਾਹਿਬ ਨੂੰ ਇਹਨਾਂ ਨੇ ਚੁੱਕ ਲਿਆ ਸੀਗਾ, ਉਦੋਂ ਸਾਨੂੰ ਇਹਨਾਂ ਨੂੰ ਘੇਰਨਾ ਪਿਆ। ਮੰਗਾਂ ਨੇ ਜਿਹੜੀਆਂ 13 ਦੀਆਂ 13 ਮੰਗਾਂ ਸਾਡੀਆਂ ਕੇਂਦਰ ਨਾਲ ਨੇ, ਤੇ ਕੇਂਦਰ ਬਾਰੇ ਕੋਈ ਸ਼ਬਦ ਉਹਨਾਂ ਨੇ ਨਹੀਂ ਬੋਲਿਆ। ਇੱਕ ਤੁਹਾਡੀ ਜਾਣਕਾਰੀ ਲਈ ਦੱਸਦੇ ਹਾਂ, ਇਹਦੇ ਉੱਤੇ ਮੈਂ ਇੱਕ ਅੰਗਰੇਜ਼ੀ ਦੇ ਵਿੱਚ ਜਿਹੜਾ ਭਾਰਤ ਦਾ ਮੁੱਖ ਜੱਜ ਹੈ ਸੁਪਰੀਮ ਕੋਰਟ ਦਾ, ਉਹਨੂੰ ਇੱਕ ਪੱਤਰ ਲਿਖਿਆ ਸੀ, ਜਿਹੜਾ ਸੋਸ਼ਲ ਮੀਡੀਆ ਤੇ ਪਾਇਆ, ਫੇਸਬੁੱਕ ਵਗੈਰਾ ਤੇ ਸਾਰੇ ਤੇ ਪਾਇਆ। ਪਹਿਲਾਂ ਅੰਗਰੇਜ਼ੀ 'ਚ ਪਾਇਆ ਸੀ, ਫਿਰ ਕੁਝ ਸੰਗਤਾਂ ਨੇ ਮੰਗ ਕੀਤੀ ਕਿ ਇਹਨੂੰ ਪੰਜਾਬੀ 'ਚ ਵੀ ਪਾ ਦਿਓ, ਫਿਰ ਮੈਂ ਉਹ ਪੰਜਾਬੀ 'ਚ ਵੀ ਪਾਇਆ। ਉਹਦੀ ਕਾਪੀ ਵੀ ਮੈਂ ਤੁਹਾਨੂੰ ਦੇ ਜਾਵਾਂਗਾ, ਮੈਂ ਹੁਣ ਜਾਣਾ ਪਟਿਆਲੇ ਤੋਂ, ਕਰਵਾ ਕੇ ਤੁਹਾਨੂੰ ਮੈਂ ਦੇ ਜਾਵਾਂਗਾ, ਪੜ੍ਹ ਲਿਓ।
ਧੰਨਵਾਦ।
ਤੇ ਹੁਣ ਸਵਾਲ ਇਹ ਆਂਦਾ ਹੈ ਕਿ ਤੁਸੀਂ ਸੁਪਰੀਮ ਕੋਰਟ ਦਾ ਜਿਹੜਾ ਇਹ ਰੋਲ ਹੈਗਾ, ਕਿਉਂਕਿ ਸੁਪਰੀਮ ਕੋਰਟ ਬਾਰੇ ਲੋਕਾਂ ਦੀ ਇੱਕ ਇਹ ਆਸ ਬਣੀ ਹੋਈ ਹੈ ਵੀ ਇਹ ਸਾਨੂੰ ਇਨਸਾਫ ਦਿੰਦੀ ਹੈ, ਸਭ ਤੋਂ ਉੱਚਾ ਅਦਾਰਾ ਹੈਗਾ। ਪਰ ਉਸਨੇ ਇਸ ਮਾਮਲੇ ਦੇ ਵਿੱਚ ਜਿਹੜਾ ਇਹ ਫੈਸਲਾ ਦਿੱਤਾ ਹੈ ਕਿ ਪੰਜਾਬ ਸਰਕਾਰ ਨੂੰ ਤਾਂ ਕਹਿਤਾ ਵੀ ਤੁਸੀਂ ਜ਼ਿੰਮੇਵਾਰ ਹੋਵੋਗੇ ਅਗਰ ਡੱਲੇਵਾਲ ਨੂੰ ਕੁਝ ਹੁੰਦਾ ਹੈਗਾ। ਡੱਲੇਵਾਲ ਨੂੰ ਜਿਹੜਾ ਇਹ ਮਰਨ ਵਰਤ ਰੱਖਣਾ ਕਿਉਂ ਪਿਆ? ਉਹ ਕਿਸਾਨੀ ਮੰਗਾਂ ਕਰਕੇ।
ਸਮਝੇ ਨਾ? ਉਹ ਮਰਨ ਵਰਤ ਤੇ ਕਿ ਜਾਣਾ ਕਿਉਂ ਪਿਆ? ਕੇਂਦਰ ਸਰਕਾਰ ਦੇ ਰਵੱਈਏ ਕਰਕੇ ਤੇ ਹਰਿਆਣਾ ਸਰਕਾਰ ਦੇ ਰਵੱਈਏ ਕਰਕੇ, ਜਿਹੜੇ ਨੇ ਜਾਣ ਤੋਂ ਰੋਕਿਆ ਹੋਇਆ ਹੈਗਾ। ਇਹਦੇ ਬਾਰੇ ਤੁਸੀਂ ਕੀ ਸਮਝਦੇ ਹੋ, ਜਿਹੜਾ ਸੁਪਰੀਮ ਕੋਰਟ ਨੇ ਇਹ ਫੈਸਲਾ ਦਿੱਤਾ?
ਜਿਹੜਾ ਡੱਲੇਵਾਲ ਸਾਹਿਬ ਸੀ ਜੀ, ਇਹਨੇ ਸਾਰੇ ਸੰਸਾਰ ਲਈ ਬਹੁਤ ਵੱਡਾ ਮੁੱਦਾ ਚੱਕਿਆ ਸੀ, ਇਹ ਇਕੱਲੇ ਪੰਜਾਬ ਦਾ ਨਹੀਂ ਹੈਗਾ। ਜਿਸ ਟਾਈਮ ਇਹਨਾਂ ਨੇ ਮਰਨ ਵਰਤ ਰੱਖਿਆ ਹੈਗਾ, ਇਹ ਗੁਰੂ ਤੇਗ ਬਹਾਦਰ ਦੀ ਸੋਚ ਲੈ ਕੇ ਰੱਖਿਆ ਸੀ ਵੀ ਜੇ ਮੈਂ ਆਪਦੀ ਜ਼ਿੰਦਗੀ ਦੇ ਉੱਤੇ ਇੱਕ ਨੀਚਾ ਕੰਮ ਕਰਦਿਆਂ ਸੰਸਾਰ ਦੇ ਵਿੱਚ ਨਾਂ ਰਹਿ ਜੂ, ਵੀ ਜਿਹੜੇ ਬੰਦੇ ਬਾਹਰ ਬੈਠੇ ਨੇਗੇ, ਰੁਜ਼ਗਾਰ ਕਮਾਉਂਦੇ ਨੇ, ਉਹਨਾਂ ਨੂੰ ਉਹਨਾਂ ਦੀ ਕੀਮਤ ਨਹੀਂ ਮਿਲਦੀ। ਉਹਦੇ ਵਿੱਚ ਜਿਹੜੀ ਇਹ ਸੁਪਰੀਮ ਕੋਰਟ ਆਪਣੀ, ਇਹਨਾਂ ਨੇ ਇਹਨਾਂ ਦੀ ਮਾਰਨ ਦੀ ਸਾਜ਼ਿਸ਼ ਕੀਤੀ ਸੀ ਜੀ। ਇਹਨਾਂ ਨੇ ਜਿਹੜਾ ਪਟੀਸ਼ਨ ਪਾਈ ਹੈਗੀ, ਆਪਾਂ ਨੇ ਲੰਘਣਾ ਸੀ, ਆਪਣਾ ਹਰਿਆਣੇ ਨਾਲ ਕੋਈ ਚੱਕਰ ਨਹੀਂ ਸੀ। ਆਪਾਂ ਨੇ ਆਪਣੇ ਮੰਗੀਆਂ ਹੋਈਆਂ ਮੰਗਾਂ ਵਾਸਤੇ ਜਾਣਾ ਸੀ ਦਿੱਲੀ ਸੈਂਟਰ ਦੇ ਵਿੱਚ। ਇਹ ਉਸ ਸੈਂਟਰ ਦੇ ਵਿੱਚ ਮੋਦੀ ਨੇ ਇਹਨਾਂ ਨੂੰ ਜਾਣਕਾਰੀ ਕਰਨ ਦੇ ਕਾਰਨ ਵੀ ਪੰਜਾਬ ਦੇ ਵਿੱਚੋਂ ਬਾਹਰ ਨਾ ਆ ਜਾਣ, ਇਹਨਾਂ ਨੇ ਪਹਿਲਾਂ ਦਿੱਲੀ ਦੇ ਵਿੱਚ ਮੇਰੇ ਨੱਕ 'ਚ ਦਮ ਲਿਆ ਕੇ ਰੱਖਿਆ। ਇਸ ਕਰਕੇ ਇਹਨਾਂ ਨੇ ਕਿਹਾ ਵੀ ਅਸੀਂ ਮੰਨਣਾ ਨਹੀਂ। ਸੁਪਰੀਮ ਕੋਰਟ ਦੇ ਵਿੱਚ ਇਹਨਾਂ ਨੇ ਕੇਸ ਪਾਤਾ ਵੀ ਇੱਥੇ ਕੁਚਲਾ ਕੇ ਇਸ ਦੀ ਮੌਤ ਕਰਾ ਦਿਓ। ਜਿਸ ਟਾਈਮ ਇਧਰੋਂ ਪੰਜਾਬ ਦੇ, ਹਰਿਆਣੇ ਦੇ, ਰਾਜਸਥਾਨ ਦੇ ਸਾਰੇ ਸੂਬੇ ਵਿੱਚ ਆ ਕੇ ਦਬਾਅ ਬਣ ਗਿਆ, ਉਸ ਟਾਈਮ ਫਿਰ ਇਹਨਾਂ ਨੇ ਜਾਂਚ ਕੀਤੀ ਵੀ ਹਾਂ, ਡੱਲੇਵਾਲ ਸਾਹਿਬ ਕੋਈ ਅਨਾਜ ਖਾਂਦੇ ਨੇ ਜਾਂ ਨਹੀਂ ਖਾਂਦੇ, ਪਰ ਨਹੀਂ, ਬਿਲਕੁਲ ਨਹੀਂ ਖਾਧਾ ਉਹਨਾਂ ਨੇ ਕੁਝ ਵੀ। ਪਾਣੀ ਵੀ ਨਹੀਂ ਲਿਆ, ਪਾਣੀ ਲੈਣੋਂ ਵੀ ਬੰਦ ਹੋ ਗਏ ਜਦ ਉਹਨਾਂ ਦੀ ਹਾਲਤ ਜ਼ਿਆਦਾ ਖਰਾਬ ਹੋਈ। ਫਿਰ ਉਸ ਟਾਈਮ ਆਪਣੇ ਪੰਜਾਬ ਨੂੰ ਇਹ ਤਾੜਨਾ ਪਿਆ। ਜਦੋਂ ਤਾੜਨਾ ਪਿਆ ਵੀ ਇਹਨਾਂ ਨੂੰ ਚੱਕੋ, ਨਹੀਂ, ਉਹਨਾਂ ਨੂੰ ਪਤਾ ਲੱਗ ਗਿਆ ਵੀ ਕਿਸਾਨੀ ਜ਼ੋਰ ਜ਼ਿਆਦਾ ਹੈ, ਵੀ ਅਸੀਂ ਇਹਨੂੰ ਚੱਕ ਨਹੀਂ ਸਕਦੇ, ਇੱਥੇ ਬਹੁਤ ਜ਼ਿਆਦਾ ਕਤਲ ਹੋ ਜਾਣੇ ਨੇ। ਜਾਂ ਕਤਲਾਂ ਤੋਂ ਬਾਅਦ ਫਿਰ ਇਹ ਸੁਪਰੀਮ ਕੋਰਟ ਦੇ ਵਿੱਚ ਪਤਾ ਲੱਗਿਆ ਜੀ, ਉਹਨਾਂ ਨੇ ਫਿਰ ਆਪਦੀ ਮੀਟਿੰਗ ਭੇਜੀ। ਉਹਨਾਂ ਨੇ ਆ ਕੇ ਹਾਲਾਤ ਦੇਖੀ, ਉਹਨਾਂ ਨੇ ਜਾ ਕੇ ਜਾਇਜ਼ਾ ਦਿੱਤਾ ਤੇ ਉਦੋਂ ਬਾਅਦ ਫਿਰ ਇਹ ਪ੍ਰਪੋਜ਼ਲ ਆਇਆ। ਤਾਂ ਇਹ ਹੁਣ ਵੀ ਇਸ ਟਾਈਮ ਡੱਲੇਵਾਲ ਸਾਹਿਬ ਸਟੇਟਮੈਂਟ ਲਿਆ, ਇਹਨਾਂ ਨੇ ਅਨਾਜ ਪਾਣੀ ਨਹੀਂ ਖਾਂਦੇ।
ਨਹੀਂ, ਉਹ ਤਾਂ ਠੀਕ ਹੈ, ਡੱਲੇਵਾਲ ਸਾਹਿਬ ਬਾਰੇ ਸਾਰੀ ਗੱਲ ਤੁਹਾਡੀ ਜਾਇਜ਼ ਹੈ। ਮੈਂ ਪੁੱਛਣਾ ਚਾਹਨਾ ਕਿ ਜਿਹੜਾ ਸੁਪਰੀਮ ਕੋਰਟ ਨੇ ਇਹ ਫੈਸਲਾ ਦਿੱਤਾ ਪੰਜਾਬ ਸਰਕਾਰ ਦੇ ਖਿਲਾਫ ਕਿ ਤੁਸੀਂ ਜ਼ਿੰਮੇਵਾਰ ਹੋਵੋਗੇ, ਜਦੋਂ ਕਿ ਉਹਦੇ ਜ਼ਿੰਮੇਵਾਰ ਤਾਂ ਕੇਂਦਰ ਸਰਕਾਰ ਬਣਦੀ ਹੈ ਨਾ, ਮੰਗਾਂ ਉਹ ਨਹੀਂ ਮੰਨ ਰਹੀ, ਮਰਨ ਵਰਤ ਤੇ ਤਾਂ ਬੈਠਣਾ ਪਿਆ।
ਉਹ ਨਹੀਂ ਮੰਨ ਰਹੀ। ਹਾਂਜੀ।
ਤੇ ਦੂਜੇ ਪਾਸੇ ਹਰਿਆਣਾ ਸਰਕਾਰ ਨੂੰ ਕੋਈ ਹਦਾਇਤ ਨਹੀਂ ਜਾਰੀ ਕੀਤੀ ਉਹਨਾਂ ਨੇ, ਨਾ ਉਸ ਫੈਸਲੇ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਨੂੰ ਰੱਦ ਕੀਤਾ, ਨਾ ਉਹਨੂੰ ਜਾਇਜ਼ ਠਹਿਰਾਇਆ, ਸਟੇ ਅਜੇ ਤੱਕ ਬਰਕਰਾਰ ਹੈ। ਇਸ ਗੱਲ ਦੇ ਉੱਤੇ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਇਹ ਕਹਿਣਾ ਚਾਹੁੰਦੇ ਜੀ, ਜਿਹੜੀ
ਵੀ ਇਹ ਸੁਪਰੀਮ, ਜਾਂ ਹੋਰ ਸੌਖੇ ਸ਼ਬਦਾਂ 'ਚ ਦੱਸ ਦਿੰਦਾ ਮੈਂ, ਸੁਪਰੀਮ ਕੋਰਟ ਦਾ ਇਹ ਫੈਸਲਾ ਸਹੀ ਹੈ ਤੁਹਾਡੇ ਅਨੁਸਾਰ?
ਨਹੀਂ, ਗਲਤ ਹੈ ਜੀ।
ਹਾਂ।
ਸੁਪਰੀਮ ਕੋਰਟ ਦਾ ਫੈਸਲਾ ਗਲਤ ਹੈ। ਸੁਪਰੀਮ ਕੋਰਟ ਸੁੱਧ ਮੋਦੀ ਹੋਰਾਂ ਦੀ, ਅਮਿਤ ਸ਼ਾਹ ਹੋਰਾਂ ਦੀ ਹੈਗੀ, ਉਹਨਾਂ ਦੀ ਕਹੋ ਤੇ ਚੱਲਦੀ ਹੈ। ਉਹਨਾਂ ਦੀ ਜੱਜ ਨੇਗੇ, ਸਾਡੀ ਗਰੀਬਾਂ ਦੀ ਕਿਸੇ ਦੀ ਵੀ ਨਹੀਂ ਸੁਣੀ ਉਹਨਾਂ ਨੇ। ਉਹਨਾਂ ਨੇ ਸਮਕਾ ਆਪਣੇ ਪੰਜਾਬ ਤੇ ਦਬਾਅ ਪਾਇਆ।
ਉਹਨਾਂ ਤੇ ਨਹੀਂ ਪਾਇਆ।
ਉਹਨਾਂ ਤੇ ਦਬਾਅ ਪਾਉਣਾ ਸੀ ਵੀ ਤੁਸੀਂ ਰਸਤਾ ਖੋਲ੍ਹੋ, ਇਹਨਾਂ ਨੇ ਦਿੱਲੀ ਜਾਣਾ, ਜਾਣ ਦਿਓ। ਨਹੀਂ, ਉਹਦੀ ਜਗ੍ਹਾ ਜੀ ਸਾਨੂੰ ਪਾਕਿਸਤਾਨ ਦੇ ਬਾਰਡਰ ਨਾਲੋਂ ਜ਼ਿਆਦਾ ਸਖਤੀ ਕਰਤੀ, ਤਾਰਾਂ ਲਾਤੀਆਂ, ਫੋਰਸ ਲਾਤੀ, ਅੱਥਰੂ ਗੈਸ, ਗੋਲੀਆਂ ਮਾਰੀਆਂ ਸਿੱਧੀਆਂ ਸਾਡੇ ਤੇ। ਅਸੀਂ ਨਹੀਂ, ਮਤਲਬ ਉਹਨਾਂ ਨੇ ਬਸਿੰਦੇ ਆਪਦੇ ਸਮਝੀ ਨਹੀਂ, ਹਿੰਦੁਸਤਾਨੀ ਦਾ ਮਸਲਾ ਇਹਨਾਂ ਨੇ ਰੱਖਿਆ ਨਹੀਂ ਜੀ, ਇਹਨਾਂ ਨੇ ਤਾਂ ਵੰਡ ਪਾਤੀ।
ਠੀਕ ਹੈ।
ਇਹ ਪਾਈ ਕੋਰਟ ਨੇ।
ਉਹਨਾਂ ਦੇ ਦਬਾਅ ਨਾਲ ਇਹ ਇਸ ਤਰ੍ਹਾਂ ਮਾੜਾ ਕੰਮ ਇਹਨਾਂ ਨੇ ਬਹੁਤ ਜ਼ਿਆਦਾ ਕਰਿਆ ਜੀ।
ਤੇ ਭਵਿੱਖ 'ਚ ਕੀ ਉਮੀਦ ਕਰਦੇ ਹੋ ਤੁਸੀਂ, ਇਹ ਸੰਘਰਸ਼ ਦੀ ਹੈਗੀ ਹੈ ਦਿਸ਼ਾ ਕਿੱਧਰ ਨੂੰ ਜਾ ਰਹੀ ਹੈ?
ਦਿਸ਼ਾ ਤਾਂ ਜੀ ਪ੍ਰਮਾਤਮਾ ਵੱਲੋਂ ਚੜ੍ਹਦੀ ਕਲਾ 'ਚ ਹੈ।
ਚੜ੍ਹਦੀ ਕਲਾ।
ਚੜ੍ਹਦੀ ਕਲਾ 'ਚ ਹੈ, ਕਿਸੇ ਵੀ ਤਰ੍ਹਾਂ ਦੀ ਇਹਦੇ ਵਿੱਚ ਨਹੀਂ ਹਾਰ ਨਹੀਂ ਹੈਗੀ। ਇਹ ਸਾਰੇ ਸੰਸਾਰ ਦੇ ਜਿੰਨੇ ਵੀ ਕਿਰਤਕਾਰੀ ਨੇਗੇ, ਸਾਰਿਆਂ ਦੇ ਲਈ ਇਹਦੇ 'ਚ ਸੋਭਾ ਹੈ ਜੀ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਨਾ ਇਹ ਮੰਗਾਂ ਮੰਨਣੀਆਂ ਪੈਣਗੀਆਂ। ਸਾਰੇ ਇਹਨਾਂ ਨੂੰ ਜਿਹੜੇ ਕਰੀਮਪੁਰ ਦਾ ਜਿਹੜਾ ਉਹ ਫੈਸਲਾ ਉਹ ਵੀ ਲੈਣਾ ਪਊਗਾ। ਬਾਕੀ ਇਹਦੇ ਵਿੱਚ ਘਾਟ ਨਹੀਂ ਹੈ ਜੀ ਕੋਈ, ਇਹ ਬਹੁਤ ਵੱਡਾ ਦਬਾਅ ਹੋ ਗਿਆ। ਜਿਹੜੀਆਂ ਤਿੰਨੇ ਯੂਨੀਅਨਾਂ ਨੇ, ਜਿਹੜੇ ਦੇ ਆਗੂ ਨੇ, ਉਹ ਸਾਰਿਆਂ ਦੀ ਇੱਕ ਮੁੱਠ ਨੇ ਇਸ ਟਾਈਮ, ਕਿਸੇ ਤਰ੍ਹਾਂ ਦੀ ਕੋਈ ਇਹਨਾਂ 'ਚ ਮਤਭੇਦ ਨਹੀਂ ਹੈਗੀ। ਪਹਿਲਾਂ ਇਹਨਾਂ ਨੇ ਕਰਿਆ ਜੀ ਮਤਭੇਦ, ਖੁਦ ਗਵਰਨਮੈਂਟ ਨੇ, ਸਰਕਾਰ ਨੇ, ਮੋਦੀ ਨੇ ਕਰਿਆ ਸੀ। ਉਹ ਤਾਂ ਉੱਦੇ ਵੀ ਆਉਣ ਨੂੰ ਤਿਆਰ ਤੇ ਅੱਜ ਵੀ ਆ ਗਏ। ਉਹਨਾਂ ਨੇ ਮਤਲਬ ਗਲਤ ਪ੍ਰਚਾਰ ਕਰਕੇ ਉਹਨਾਂ ਨੂੰ ਸੱਦ ਕੇ ਸਾਨੂੰ ਜਾਣ ਨਹੀਂ ਦਿੱਤਾ ਉਹਨਾਂ ਨੂੰ ਦਿੱਲੀ।
ਸ਼ੁਕਰੀਆ, ਧੰਨਵਾਦ, ਤੁਸੀਂ ਬਹੁਤ ਬਹੁਤ ਚੰਗੇ ਅੱਛੇ ਵਿਚਾਰ ਰੱਖੇ।
ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਅਮਿਤ ਸ਼ਾਹ ਸਰਕਾਰ ਮੁਰਦਾਬਾਦ, ਮੁਰਦਾਬਾਦ, ਖੱਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ।
ਮਿੱਟੀ ਦਾ ਮਸਲਾ ਏ, ਫਿਰ ਕਾਹਦੀ ਜ਼ਿੱਦ ਸਰੀਰਾਂ ਦੀ? ਮਿੱਟੀ ਦਾ ਮਸਲਾ
ਏ, ਫਿਰ ਭੈਣਾਂ ਭਰਾਵਾਂ ਦਾ ਹੱਕਦਾਰ ਜਿੰਦਾਬਾਦ, ਮਜ਼ਦੂਰ ਮਹਿਕਮਾ ਜਿੰਦਾਬਾਦ, ਮਜ਼ਦੂਰਾਂ ਦਾ ਸੋਕਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ। ਤੇ ਇਹ ਸਨ ਖਨੌਰੀ ਬਾਰਡਰ ਤੇ ਸੰਘਰਸ਼ ਦੇ ਡਟੇ ਹੋਏ ਕਿਸਾਨ ਵੀਰ, ਜਿਹੜੇ ਇਸ ਉਮੀਦ ਦੇ ਨਾਲ ਡਟੇ ਹੋਏ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਕਤ ਅਜਿਹਾ ਆਏਗਾ ਜਦੋਂ ਸਾਡਾ ਜਿਹੜਾ ਸੰਘਰਸ਼ ਹੈ ਉਹ ਜਿੱਤ ਪ੍ਰਾਪਤ ਕਰੇਗਾ ਤੇ ਅਸੀਂ ਜਿਹੜੀ ਆ ਸਰਕਾਰ ਹੈਗੀ ਆ, ਜਿਹੜੀ ਧੱਕਾ ਕਰ ਰਹੀ ਆ, ਸਾਡੀਆਂ ਜਾਇਜ਼ ਮੰਗਾਂ ਨਹੀਂ ਮੰਨ ਰਹੀ, ਉਹ ਤੋਂ ਆਪਣੇ ਹੱਕ ਲੈ ਕੇ ਰਹਾਂਗੇ। ਇਸੇ ਨੋਟ ਦੇ ਨਾਲ, ਇਸੇ ਆਸ ਦੇ ਨਾਲ ਮੈਂ ਹਾਂ ਅਜੈਬ ਸਿੰਘ ਟਿਵਾਣਾ ਫਰੋਮ VOICE OF EAST PUNJAB। ਤੇ ਲਗਾਤਾਰ ਮੇਰੀ ਇਹ ਕੋਸ਼ਿਸ਼ ਹੈਗੀ ਹੈ ਕਿ ਇਸ ਸੰਘਰਸ਼ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾਇਆ ਜਾਵੇ, ਇਸ ਸੰਘਰਸ਼ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇ ਤੇ ਇੱਕ ਮੀਡੀਆ ਜਿਹੜਾ ਸਰਕਾਰ ਪੱਖੀ ਮੀਡੀਆ ਹੈ, ਜਿਹੜਾ ਬਹੁਤ ਸਾਰੀਆਂ ਗੱਲਾਂ ਉਹ ਲੋਕਾਂ ਤੱਕ ਨਹੀਂ ਲੈ ਕੇ ਜਾਂਦਾ ਦੇਸ਼ ਵਿਦੇਸ਼ ਦੇ ਵਿੱਚ, ਖਾਸ ਕਰਕੇ ਦੱਖਣੀ ਭਾਰਤ ਦੇ ਵਿੱਚ ਜਿਹਨਾਂ ਨੂੰ ਪੰਜਾਬੀ ਹਿੰਦੀ ਦਾ ਪਤਾ ਨਹੀਂ ਲੱਗਦਾ। ਮੇਰੀ ਇਹ ਨਿਮਾਣੀ ਜਿਹੀ ਕੋਸ਼ਿਸ਼ ਹੈਗੀ ਆ ਕਿ ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਜਿਹੜਾ ਹੈਗਾ ਇਹ ਗੱਲਾਂ ਦੱਸੀਆਂ ਜਾਣ। ਸੋ ਉਹ ਵੀ ਨਾਲ ਨਾਲ ਉਸ ਤਰ੍ਹਾਂ ਦੀਆਂ ਪੋਸਟਾਂ ਵੀ ਅਸੀਂ ਪਾ ਰਹੇ ਹਾਂਗੇ ਇਸੇ ਚੈਨਲ ਤੋਂ, VOICE OF EAST PUNJAB ਤੋਂ। ਤੇ ਸਾਰਿਆਂ ਨੇ ਮਤਲਬ ਜਿਹੜਾ ਹੈਗਾ ਮੇਰੀ ਬੇਨਤੀ ਹੈਗੀ ਆ, ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਿਹੜੇ ਵੀ ਸੰਘਰਸ਼ ਦੇ ਹਮਾਇਤੀ ਹੈਗੇ ਆ, ਉਹ ਇਸ ਚੈਨਲ ਤੋਂ ਰਿਪੋਰਟਾਂ ਪ੍ਰਾਪਤ ਕਰ ਰਹੇ ਨੇ ਕਰਨ ਖਨੌਰੀ ਬਾਰਡਰ ਤੇ ਕੀ ਹੋ ਰਿਹਾ, ਸ਼ੰਭੂ ਬਾਰਡਰ ਤੇ ਕੀ ਹੋ ਰਿਹਾ, ਰਤਨਪੁਰ ਬਾਰਡਰ ਦੇ ਉੱਤੇ ਕੀ ਹੋ ਰਿਹਾ। ਸਾਡੀ ਕੋਸ਼ਿਸ਼ ਹੋਏਗੀ, ਸਾਡਾ ਯਤਨ ਹੋਏਗਾ, ਇਹ ਸਾਰੀ ਜਿਹੜਾ ਹੈਗਾ ਅਸਲੀ ਤਸਵੀਰ ਇਸ ਸੰਘਰਸ਼ ਦੀ ਲੋਕਾਂ ਤੱਕ ਪਹੁੰਚੇ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।